ਜੋਤੇ ਨੇ ਖੋਲ੍ਹੀ ਅਲਮਾਰੀ ਤੇ ਜੋਤੇ ਨੂੰ ਆ ਲੱਭੀਆਂ ਤਿੰਨ ਡੱਬੀਆਂ। ਆਹ ਤਾਂ ਰੇਜਰਾਂ ਦੀ ਡੱਬੀ ਆ, 'ਚ ਰੇਜਰ ਆ, ਇਹ 'ਚ ਸ਼ੋਪਨਰ ਆ। ਰੁਕ ਪੁੱਤਰ, ਇਹ ਪੈਨਸਲਾਂ ਦੀ ਡੱਬੀ ਆ ਤੇ ਪੈਨਸਲਾਂ ਦੇ ਪਿੱਛੇ ਵੀ ਰੇਜਰ ਲੱਗੀ ਹੋਈ ਆ।
ਮੈਂ ਤੈਨੂੰ ਸਾਰੇ ਥਾਵਾਂ, ਮੈਂ ਤੈਨੂੰ ਸਾਰੇ ਥਾਵਾਂ ਤੋਲਤੇ।
ਅੱਜ ਵੀ ਸਕੂਲ ਨਹੀਂ ਭੇਜੀ, ਕੱਲ੍ਹ ਵੀ ਨਹੀਂ ਅਸੀਂ ਭੇਜੀ, ਕਿਉਂਕਿ ਹਾਂਜੀ, ਕਿਉਂਕਿ ਬਿਮਾਰ ਆ ਜ਼ਿਆਦੇ।
ਇਹ ਦੇਖੋ।
ਅੱਖਾਂ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਹੋਈ ਪਈ ਆ ਤੇ ਬੁਰਾ ਹਾਲ ਅੱਖ, ਆਹ ਵਾਲੀ ਅੱਖ 'ਚ ਤਾਂ ਜ਼ਿਆਦਾ ਵੱਡੇ ਵੱਡੇ ਜ਼ਖਮ ਦਿਸ ਰਹੇ ਨੇ ਸਾਫ਼।
ਦੇਖੋ।
ਐਂ ਐਂ ਦਿਖਾਈਦਾ ਹੁੰਦਾ ਆ, ਦੇਖੋ ਐਂ ਕਰਕੇ। ਪਤਾ ਨਹੀਂ ਅਲਮਾਰੀ ਚੋਂ ਕੀ ਕੱਢਣ ਲੱਗੀ, ਹੁਣ ਇਹਦੇ ਹੱਥ ਲੱਗ ਗਈਆਂ। ਇਹ ਡੱਬੀਆਂ ਤਾਂ ਲਿਆਂਦੀਆਂ ਮੈਂ ਕਈ ਦਿਨਾਂ ਦੀਆਂ, ਹੋ ਗਏ 7-8 ਦਿਨ ਲੁਕੋ ਕੇ ਰੱਖੀਆਂ ਸੀ, ਇਹਨੂੰ ਦਿਖਾਈਆਂ ਨਹੀਂ, ਫਿਰ ਇਹ ਛੱਡਦੀ ਨਹੀਂ। ਰੁਕ ਜਾ, ਕਿਸੇ ਪਾਸੇ ਤੋਂ ਖੋਲੀ ਹੋਈ ਆ ਮੈਂ ਡੱਬੀ, ਇੱਥੋਂ ਖੁੱਲੂਗੀ, ਆ ਦੇਖ।
ਦੇਖੋ।
ਰੁਕ ਜਾ।
ਆ ਦੇਖੋ।
ਇਹ ਸਿਰਫ ਇੱਕ ਸ਼ਾਰਪਨਰ ਕੱਢਿਆ ਮੈਂ ਇਸ ਡੱਬੀ ਚੋਂ, ਇੱਕ ਸ਼ਾਰਪਨਰ ਕੱਢ ਕੇ ਇਹਨੂੰ ਇੱਥੋਂ ਦਿੱਤਾ ਸੀ ਤਾਂ ਸਕੂਲ ਵਾਸਤੇ।
ਇਹ ਦੇਖੋ।
ਇੱਕ ਪੈਨਸਲ ਕੱਢੀ ਸੀ, ਰੇਜਰ ਮੈਂ ਕੋਈ ਕੱਢੀ ਨਹੀਂ ਗੀ, ਕਿਉਂਕਿ ਰੇਜਰ ਇਸ ਲਈ ਨਹੀਂ ਕੱਢੀ, ਇਹਦੀ ਜਿਹੜੀਆਂ ਪੈਨਸਲਾਂ ਨੇ ਉਹਨਾਂ ਦੇ ਪਿੱਛੇ ਰੇਜਰਾਂ ਲੱਗੀਆਂ ਨੇ। ਰੇਜਰ ਕੱਢੀ ਹੋਈ ਇੱਕ।
ਲਿਆ ਲਿਆ।
ਤੂੰ ਤਾਂ ਸੱਟਾਂ ਨਹੀਂ ਆਈ ਉੱਥੇ ਜਿੱਥੇ ਖੋਲਦੇ ਸੀ? ਮੈਂ ਤਾਂ ਜੋ ਰੇਜਰ ਹੀ ਨਹੀਂ ਕੱਢ ਕੇ ਦਿੱਤੇ ਤੈਨੂੰ।
ਇਹ ਰੇਜਰ ਸੀ?
ਹਾਂ ਪੁੱਤ, ਪੂਰੀਆਂ ਰੇਜਰਾਂ ਸੀ, ਜਾਂ ਜਿੱਥੇ ਤੂੰ ਸੋਫੇ ਤੇ ਬੈਠੀ ਹੁਣ ਖੋਲਦੀ ਸੀ ਉੱਥੇ ਸੱਟਦੀ ਹੋਣੀ ਆ। ਚੱਲ ਬਾਅਦ ਚੋਂ ਦੇਖ ਲੂੰਗੀ। ਇਹਦੇ ਨਾਲ ਪਤਾ ਨਹੀਂ ਕਿੱਧਰੋਂ ਖੋਲੀ ਸੀ ਮੈਂ।
ਆ ਦੇਖੋ।
ਹਾਂ, ਆਹ ਦੇਖੋ ਰੇਜਰ ਮੇਰੇ ਪੁੱਤ ਦੀ।
ਸਭ ਤੋਂ ਪਹਿਲਾਂ ਤਾਂ ਮੈਂ ਲੈ ਕੇ ਜਾਵਾਂ ਲੋ ਲੋ।
ਤੇਰੇ ਬੈਗ ਦੇ ਵਿੱਚ ਹੈਗੀਆਂ ਨੇ ਰੇਜਰਾਂ, ਪੈਨਸਲਾਂ। ਆਏ, ਇਹਦੀ ਪੈਨਸਲ ਦੇ ਪਿੱਛੇ ਰੇਜਰ ਲੱਗੀ ਹੋਈ ਆ। ਇਸ ਕਰਕੇ ਮੈਂ ਰੇਜਰ ਨਹੀਂ ਪਾਉਂਦੀ ਬੈਗ ਦੇ ਵਿੱਚ। ਮੈਂ ਕਿਹਾ ਪੈਨਸਲ ਦੇ ਪਿੱਛੇ ਲੱਗੀ ਤਾਂ ਹੋਈ ਓ ਆ, ਫਿਰ ਕੱਲੀ ਕੱਲੀ ਖੋਈ ਆਉਂਦੀ ਹੈ ਚੀਜ਼। ਇਹ ਡੱਬੀਆਂ ਇਸ ਕਰਕੇ ਲਿਆਉਂਦੀ ਆ, ਰੋਜ਼ ਇੱਕ ਪੈਨਸਲ, ਸ਼ੋਪ, ਰੇਜਰ ਰੋਜ਼ ਇੱਕ ਦਾਨ ਕਰਕੇ ਆਉਂਦੀ ਆ, ਕਢਾਏ ਆਉਂਦੀ ਆ ਜਾਂ ਬੱਚਿਆਂ ਕੋਲੋਂ ਜਾਂ ਸਕੂਲ 'ਚ ਆਪ ਦੇ ਆਉਂਦੀ ਆ ਬੱਚੇ ਨੂੰ, ਕੀ ਕਰਦੀ ਆ ਮੈਨੂੰ ਨਹੀਂ ਪਤਾ। ਫਿਰ ਡੱਬੀਆਂ ਨਾਲੇ ਪੂਰਾ ਪੈਂਦਾ।
ਨਹੀਂ, ਕਈ ਵਾਰ ਡਿੱਗ ਜਾਂਦੀ ਹੈ।
ਅੱਛਾ। ਐਂ ਕਿਵੇਂ ਡਿੱਗ ਜਾਂਦੀ ਆ?
ਡਿੱਗ ਜਾਂਦੀ ਆ।
ਵੱਡੀਆਂ ਵੱਡੀਆਂ ਅੱਖਾਂ ਕੱਢੀ ਇੱਧਰ ਨੂੰ, ਕੈਮਰੇ ਕਨੀ ਦੇਖ ਕੇ ਵੱਡੀਆਂ ਵੱਡੀਆਂ ਅੱਖਾਂ ਕੱਢ। ਰੁਕ ਜਾ, ਉਧਰ ਮੂੰਹ ਚੱਕ, ਵੱਡੀ ਵੱਡੀ ਅੱਖ, ਵੱਡੀ ਸਾਰੀ ਅੱਖ ਕੱਢ, ਖਾਸੀ ਵੱਡੀ। ਇੱਧਰ ਨੂੰ ਦੇਖ, ਮੇਰੇ ਕਨੀ ਦੇਖ, ਮੇਰੇ ਕਨੀ ਟੇਢੇ ਡੇਲੇ ਕਰ। ਉਹ ਕੱਡੇ ਕੱਡੇ ਜ਼ਖਮ ਹੋਇਆ ਹੈ, ਪੂਰਾ ਜ਼ਖਮ ਦਿਸ ਰਿਹਾ, ਪਰ ਕੈਮਰੇ 'ਚ ਪੂਰੀ ਲਾਲੀ ਨਹੀਂ ਦਿਸ ਰਹੀ। ਲਾਲ ਅੱਖ ਦੇ ਐਂ ਪੂਰੇ ਸਾਫ਼ ਜ਼ਖਮ ਦਿਖਦੇ ਨੇ। ਤੇ ਆ ਪਈਆਂ ਨੇ ਦਵਾਈਆਂ, ਤਿੰਨ ਸ਼ੀਸ਼ੀਆਂ ਜਿਹੜੀਆਂ ਰਾਤ ਦਿੱਤੀਆਂ। ਇੱਕ ਦਵਾਈ ਆ ਪਈ ਆ ਬੁਖਾਰ ਵਾਲੀ, ਤੇ ਆ ਅੱਖਾਂ 'ਚ ਪਾਉਣ ਵਾਲੀਆਂ ਦਵਾਈਆਂ ਪਈਆਂ ਨੇ। ਆਹ ਤਾਂ ਜੋਤੇ ਦੀਆਂ ਨੇ, ਆਹ ਜੋਤੇ ਦੀਆਂ ਨੇ ਛੋਟੀਆਂ ਸ਼ੀਸ਼ੀਆਂ, ਉਹ ਵੱਡੀ ਦਵਾਈ ਤਾਂ ਮੇਰੀ ਅੱਖ 'ਚ ਪਾਉਣ ਵਾਲੀ। ਹਾਂਜੀ, ਹਾਂਜੀ।
ਦੇ ਦੇ ਤੂੰ।
ਹਾਂ, ਇਹਦੇ ਕੰਨ 'ਚ ਕੀੜੇ ਦੇਖੋਗੇ? ਇਹਦੇ ਕੰਨ 'ਚ ਕੀੜੇ ਵੜ ਗਏ ਸੀ ਰਾਤ, ਹੈ ਨਾ? ਲੈ ਮੈਂ ਦਿਖਾਵਾਂ। ਹਾਂ, ਉਹ ਦੇ ਦੇਖ ਲਈ ਉਹਨਾਂ ਨੇ। ਇਹਦੇ ਕੰਨ 'ਚ ਕੀੜੇ ਵੜ ਗਏ ਆ ਵੱਡੇ ਵੱਡੇ। ਆਪਣੇ ਮੈਲ ਹੁੰਦੀ ਆ, ਇਹਦੇ ਕੰਨਾਂ 'ਚ ਕੀੜੇ ਨੇ। ਇਹ ਮੈਲ ਨੂੰ ਕੀੜੇ ਕਹਿੰਦੀ ਆ, ਹੈ ਨਾ? ਕੀੜੇ ਨੇ ਨਾ ਕੰਨਾਂ 'ਚ। ਮੇਰਾ ਪੂਚੂ, ਮੇਰਾ ਪੂਚੂ। ਤੇ ਮੇਰੇ ਪੁੱਤ ਛੱਡ ਤਾਂ ਸਹੀ। ਤੇ ਮੇਰੇ ਪੁੱਤ ਦੀਆਂ ਮੁੰਨੀਆਂ ਮਾਨੀਆਂ ਵੀ ਵਿਚਾਰੀਆਂ ਸੁੱਤੀਆਂ ਪਈਆਂ ਨੇ ਥੱਲੇ ਕੰਬਲ ਦਾ ਬਿਸਤਰਾ ਬਣਾ ਕੇ। ਰੁਕ ਜਾ, ਇਹ ਤਾਂ ਮੇਰੇ ਪੁੱਤ ਦਾ ਕੋਟ ਪਿਆ। ਆਏ ਮੁੰਨੀਆਂ ਆਪਦੇ ਘਰੇ ਸੁੱਤੀਆਂ ਪਈਆਂ ਨੇ, ਮੁੰਨੀਆਂ ਦਾ ਘਰ ਬਣਾਇਆ।
ਮੈਂ ਤਾਂ ਲੇਜ਼ਰ ਖੋਲ ਲਈ।
ਹਾਂ, ਹੁਣ ਬਸ, ਹੁਣ ਕਿੱਥੇ ਬਚਣੀਆਂ ਨੇ? ਹੁਣ ਤੈਨੂੰ ਪਤਾ ਲੱਗ ਗਿਆ, ਡੱਬੀਆਂ ਪਈਆਂ ਨੇ, ਹੁਣ ਡੰਗ ਦਿਹਾੜੀ ਦੀਆਂ ਨੇ, 2 ਦਿਨ ਹੀ ਚੱਲਣੀਆਂ ਡੱਬੀਆਂ। ਨਹੀਂ, ਮੈਂ ਤਾਂ ਹਜੇ 15-20 ਦਿਨ ਕੱਢੇ ਦੇਣਾ ਸੀ, ਕਈ ਦਿਨ ਕੱਢ ਦੇਣਾ ਸੀ ਮੈਂ। ਤੇਰੇ ਬੈਗ ਦੇ ਵਿੱਚ ਸਾਰਾ ਸਮਾਨ ਹੈਗਾ, ਸ਼ੋਪ, ਪੈਨਸਲ, ਇਰੇਜ਼ਰ, ਇਹਨਾਂ ਨੂੰ ਸਾਂਭਦੇ ਕਿਰਪਾ ਕਰਕੇ, ਜਦੋਂ ਲੋੜ ਪਈ ਫਿਰ ਕੱਢ ਲਾਂਗੇ।
ਮੈਨੂੰ ਤਾਂ ਪਹਿਲਾਂ ਇਹ ਦੇਖਣੀ ਹੈ।
ਇਹ ਦੇਖਣੀ ਹੈ ਬੰਦੇ ਨੇ। ਰਾਤ ਕਾਕੇ ਦਾ ਵੀ ਫੋਨ ਆਇਆ ਸੀਗਾ 10 ਵਜੇ, ਕਾਕੇ ਨੇ ਤੇ ਗਗਨ ਨੇ ਫੋਨ ਕਰਿਆ ਸੀ।
ਮਮਾ, ਖੋਲਦੇ ਹੋ।
ਕੋਈ ਗੱਲ ਨਹੀਂ। ਕਹਿੰਦੇ ਸੀ 8 ਵਾਲੀ ਤੇ ਟ੍ਰੇਨ ਲੰਘ ਗਈ ਆ ਰਾਤ, ਉਹਨਾਂ ਨੇ 8 ਵਜੇ ਬੈਠਣਾ ਸੀ ਤੇ 8 ਵਜੇ ਵਾਲੀ ਟ੍ਰੇਨ ਉਹ ਕਹਿੰਦੇ ਲੰਘ ਗਈ ਆ, ਤੇ ਹੁਣ ਸਵੇਰ ਦੇ 11 ਵਜੇ ਵਾਲੀ ਟ੍ਰੇਨ ਬੈਠਣਗੇ ਅੱਜ ਦੀ।
ਸਕੂਲ 'ਚ ਨਾ ਇੱਕ ਬੱਚਾ ਹੁੰਦਾ।
ਜੇ ਅੱਜ ਸਵੇਰੇ 11 ਵਜੇ ਟ੍ਰੇਨ ਬੈਠਣਗੇ ਤਾਂ ਰਾਤ ਨੂੰ 11 ਵਜੇ ਟ੍ਰੇਨ ਉਤਰਨਗੇ ਲੁਧਿਆਣੇ ਆ ਕੇ।
ਮੈਨੂੰ ਇਹ ਟ੍ਰੇਨ 'ਚ ਜਾਣਾ।
ਆਪਾਂ ਮਾਰਚ 'ਚ ਜਾਵਾਂਗੇ ਨਾ ਛੁੱਟੀਆਂ 'ਚ, ਫਿਰ ਆਪਾਂ ਟ੍ਰੇਨ 'ਚ ਜਾਵਾਂਗੇ।
ਮੈਨੂੰ
ਪਿੰਡ ਜਾਵਾਂਗੇ ਜਦੋਂ, ਪਿੰਡ, ਯੂਪੀ ਨਹੀਂ, ਪਿੰਡ। ਯੂਪੀ ਨਹੀਂ ਜਾਣਾ, ਯੂਪੀ ਜਾ ਕੇ ਬਿਮਾਰ ਹੋ ਗਏ ਅਸੀਂ। ਹਜੇ ਤੱਕ ਰਾਸ ਨਹੀਂ ਆਈਆਂ ਮਾਵਾਂ ਧੀਆਂ, ਜਦ ਦੀਆਂ ਬਿਮਾਰ ਹੋਈਆਂ, ਬੁਰੀ ਹਾਲਤ ਹੋਈ ਪਈ ਆ ਸਾਡੀ।
ਹਾਂ, ਠੀਕ ਕਹਿ ਰਹੇ ਹੋ।
ਸਹੀ ਕਹਿ ਰਹੇ, ਸਹੀ ਕਹਿ ਰਹੇ ਹੋ। ਚਾਹ ਪਾਣੀ ਪੀ ਕੇ ਬਹਿ ਗਏ ਆਂ, ਮੇਰਾ ਗਲਾਸ ਪਿਆ ਤੇ ਬਸ ਅਸੀਂ ਚਾਹ ਚੂ ਪੀ ਲਈ ਆ।
ਚਿੰਦਾ ਮੈਂ।
ਕਰ ਲਾ, ਕਰ ਲਾ।
ਬਾਬਾ ਫਲਾਣਾ।
ਆ ਰੱਖੇ ਹੋਏ ਨੇ ਚਿਪਸ, ਕੁਰਕੁਰੇ, ਨਾਲੇ ਹੁਣ ਚਿੰਗਮ ਲਈ ਬੈਠੀ ਆ।
ਹੁਣ ਤੇ ਨਾਲ ਨਾ ਬੁਬਲਾ ਫਲਾਵਾ ਦੇ।
ਬੁਬਲਾ ਫਲਾ ਲਾ, ਬੁਬਲਾ।
ਹੁਣ ਲੈ ਲਿਆ। ਹੁਣ ਉੱਤੇ ਤਾਂ ਆਇਆ ਸੀ ਥੋੜਾ ਜਿਹਾ।
ਐਂ ਕਰਕੇ ਨਾਲ ਲਾ ਕੇ ਸਵਾਰ ਕੇ ਫਲਾਈ ਦਾ।
ਹਾਂ।
ਪੂਰੀ ਜੀਭ ਕਵਰ ਕਰ। ਅੱਧਾ ਜੀਭ ਦੇ ਉੱਪਰ ਅੱਧਾ ਨੀਚੇ ਰੱਖ ਕੇ ਕਰ। ਲੈ ਮੈਂ ਫੈਲਾ ਕੇ ਦਿਖਾਵਾਂ। ਦੇਖ, ਦੇਖ।
ਤੇਰਾ।
ਹਾਂ, ਪਤਾ ਲੱਗ ਗਿਆ ਕਿਵੇਂ? ਬਸ ਬਿਸਤਰੇ ਨੂੰ ਨਾ ਲਾ ਦੀਂ, ਸੋਫੇ ਸਾਫੇ ਨੂੰ ਨਾ ਲਾ ਦੀਂ ਬੱਬਲ ਗਮ।
ਤੇਰਾ ਜੂਠਾ ਖਾ ਲਿਆ।
ਫੇਰ ਕੀ ਹੋ ਗਿਆ? ਮਾਂ ਹੈ ਤੇਰੀ, ਮੈਂ ਵੀ ਤਾਂ ਤੇਰਾ ਜੂਠਾ ਸਾਰਾ ਦਿਨ ਖਾਂਦੀ ਆ।
ਮੈਂ ਖਾ ਲਿਆ।
ਬਾਅਦ ਚ ਮੂੰਹ ਧੋ ਲਈਂ।
ਠੀਕ ਹੈ।
ਠੀਕ ਆ, ਮੇਰਾ ਜੂਠਾ ਕਹਿੰਦਾ ਮੂੰਹ ਧੋ ਲਈਂ, ਸੁੱਚਾ ਹੋ ਜਾਊਗਾ ਮੂੰਹ ਤੇਰਾ। ਸੋਫੇ ਨੂੰ ਨਾ ਲੱਗ ਜੇ ਚਿੰਗਮ ਚੁੰਗਮ, ਇੰਨਾ ਕੁ ਸੋਚ ਲਈਂ।
ਖੁੱਲਿਆ। ਥੋੜਾ ਜਿਹਾ ਉੱਪਰ ਆ ਗਿਆ। ਫੁੱਲ ਜਿੱਤਿਆ।
ਹਾਂ, ਮੇਰੀ ਕੁੜੀ ਨੇ ਰੋਟੀਆਂ ਰਾਟੀਆਂ ਪਕਾ ਕੇ ਰੱਖੀਆਂ ਨੇ। ਕੱਦੀ ਲੱਗੀ ਹੋਈ ਹੈ ਇੱਥੇ ਰੋਟੀਆਂ ਪਕਾਉਣ। ਮੈਂ ਤੇ ਜੋਤਾ ਗਏ ਸੀ ਮਾਰਕੀਟ, ਅਸੀਂ ਲਿਆਏ ਹਰੇ ਪਿਆਜ਼ ਤੇ ਥੋੜ੍ਹੇ ਜਿਹੇ ਹਰੇ ਪਿਆਜ਼ ਲਏ, ਮੈਂ ਹਰਾ ਧਨੀਆ ਲਿਆਈ, ਟਮਾਟਰ ਤੇ ਅਦਰਕ ਹਾਂ ਖਤਮ ਸੀਗਾ, ਉਹ ਲਿਆਈ, ਕਿਉਂਕਿ ਮੈਂ ਨਾ, ਹਾਂ, ਹਰੇ ਪਿਆਜ਼ ਦੀ ਨਾ ਹਰੀ ਚਟਨੀ ਕੁੱਟਣੀ ਆ ਹਰਾ ਧਨੀਆ ਪਾ ਕੇ। ਹਰਾ ਧਨੀਆ ਵੀ ਲੈ ਕੇ ਆਈ ਹਾਂ ਮੈਂ, ਦੁਪਹਿਰੇ ਜੇ ਚਟਨੀ ਕੁੱਟੂੰਗੀ। ਸੋਫੇ ਨੂੰ ਨਾ ਲੱਗ ਜਾਵੇ, ਦੇਖ ਲਈਂ, ਛੱਡਦੀ ਨਹੀਂ ਤੈਨੂੰ, ਮਾਰ ਦੂੰ ਤੈਨੂੰ ਮੈਂ।
ਮੁਝੇ ਹੱਥ ਪੜਿਆ ਹੋਇਆ, ਠੀਕ ਹੈ।
ਕਿੰਨੇ ਦਿਨ ਹੋ ਗਏ ਹਰੇ ਪਿਆਜ਼ ਦੀ ਨਾ ਹਰੀ ਚਟਨੀ ਖਾਣ ਨੂੰ ਦਿਲ ਕਰ ਰਿਹਾ ਸੀ। ਧਨੀਆ ਧੁਨੀਆ ਪਾ ਕੇ, ਅਦਰਕ ਉਦਰਕ ਪਾ ਕੇ ਫਿਰ ਚਟਨੀ ਕੁੱਟੂੰਗੀ।
ਇਹ ਚ ਨਾ ਚਿੰਗਮ ਆ, ਠੀਕ ਹੈ।
ਚਿੰਗਮ ਆ, ਠੀਕ ਆ।
ਲਾ ਦੇ ਵਿੱਚ ਚਿੰਗਮ।
ਮਜ਼ਾਕ ਬਹੁਤ ਮਹਿੰਗਾ ਪੈ ਜਾਣਾ, ਕੁਟਾਪਾ ਹੋ ਜਾਣਾ ਤੇਰਾ। ਇਹਨੂੰ ਖਾ ਲਾ ਯਾਰ, ਖਾ ਲਾ ਜਾਂਦਾ ਚੱਕ ਕੇ, ਫਿਰ ਡਸਟਬਿਨ 'ਚ ਥੁਈਆ ਕਰਿਆ ਜਾ ਕੇ, ਡਸਟਬਿਨ 'ਚ ਥੁੱਕਿਆ ਜਾ ਕੇ। ਕਰ, ਕਰ, ਕਰ। ਫੜ ਲਾ, ਫੜ ਲਾ, ਸਾਈਡਾਂ ਤੋਂ ਫੜ ਕੇ ਕਰ।
ਫੜ ਲਿਆ।
ਸਮਕਾਰਾ ਜਿਹਾ ਨਾ ਮਾਰ, ਤਾਂ ਨੂੰ ਸੰਘ ਨੂੰ ਚੜ੍ਹ ਜੂਗੀ, ਸਮਕਾਰਾ ਜਿਹਾ ਮਾਰੀ ਜਾਨੀ ਆ।
ਛਾਲਾਂ ਮਾਰਿਆ ਮੈਂ।